ਤੇ ਹਾਂਜੀ ਬਾਈ, ਆਜੋ ਤੇ ਆਪਾਂ ਕਰਦੇ ਹਾਂ ਆਪਣੇ ਬਲੌਗ ਦੀ ਸਟਾਰਟਿੰਗ। ਤੇ ਵੱਜ ਗਏ ਸਵੇਰ ਦੇ ਸਾਢੇ ਛੇ। ਆਪਾਂ ਉੱਠਣ ਸਾਰ ਪਹਿਲਾਂ ਧੋਤੀ ਬਈ ਆਪਣੀ ਡੋਲੀ, ਟੂਟੀ ਆਈ ਹੋਈ ਸੀਗੀ ਤੇ ਡੋਲੀ ਆਪਾਂ ਹਫਤੇ ਦੀ ਇੱਕ ਹਫਤੇ ਦੀ ਸਾਫ਼ ਕੀਤੀ ਨਹੀਂ ਸੀਗੀ ਤੇ ਇਹਦੇ ਕਰਕੇ ਬਿੱਠਾਂ ਬੁੱਠਾਂ ਬਹੁਤ ਜ਼ਿਆਦਾ ਹੋ ਰਹੀਆਂ ਸੀ। ਬੱਚੇ ਤੁਹਾਡੇ ਸਾਹਮਣੇ ਨੇ ਕਿ ਸੋਲਾਂ ਸਤਾਰਾਂ ਹੈਗੇ ਨੇ, ਉਹਦੇ ਕਰਕੇ ਯਾਰ ਬਿੱਠਾਂ ਬਹੁਤ ਜ਼ਿਆਦਾ ਮਾਰਦੇ ਨੇ। ਆਪਾਂ ਦੋ ਟਾਈਮ ਫੀਡ ਦਿੰਦੇ ਹਾਂ, ਪਾਣੀ ਦਿੰਦੇ ਹਾਂ ਤੇ ਬਿੱਠਾਂ ਬਹੁਤ ਮਾਰਦੇ ਨੇ ਬਈ। ਤੇ ਉਹਦੇ ਕਰਕੇ ਬਿੱਠਾਂ ਕਰਕੇ ਬਈ ਰਾਤ ਨੂੰ ਮੱਛਰ ਮੁੱਛਰ ਵੀ ਤੰਗ ਕਰਦਾ ਗਾ ਇਹਨਾਂ ਨੂੰ ਤੇ ਫਿਰ ਫੁੰਸੀਆਂ ਫਾਂਸੀਆਂ ਹੋਣ ਦੇ ਚਾਂਸ ਹੋ ਜਾਂਦੇ ਨੇਗੇ। ਜਿਹੜੇ ਭਰਾ ਆਪਾਂ ਨੂੰ ਕਮੈਂਟ ਕਰਦੇ ਹੁੰਦੇ ਨੇ, ਪੁੱਛਦੇ ਹੁੰਦੇ ਨੇ ਵੀ ਵੀਰੇ ਆਪਣੇ ਬੱਚਿਆਂ ਦੇ ਫੁੰਸੀਆਂ ਹੋ ਗਈਆਂ, ਕੀ ਕਾਰਨ ਹੋ ਗਿਆ, ਕਿਉਂ ਹੋ ਗਈਆਂ, ਜਾਂ ਉਹਦਾ ਇਲਾਜ ਦੱਸੋ ਸਾਨੂੰ। ਤੇ ਵੀਰੇ ਆਪਾਂ ਤੁਹਾਨੂੰ ਮੇਨ ਗੱਲ ਤਾਂ ਇਹ ਦੱਸਦੇ ਹਾਂ, ਫੁੰਸੀਆਂ ਹੋਣ ਦਾ ਕਾਰਨ ਕੀ ਹੈਗਾ। ਇਹਦਾ ਸਭ ਤੋਂ ਵੱਡਾ ਕਾਰਨ ਹੈਗਾ ਵੀਰੇ ਮੱਛਰ। ਜਦੋਂ ਮੱਛਰ ਆਪਣੇ ਬੱਚਿਆਂ ਨੂੰ ਰਾਤ ਨੂੰ ਲੜਦਾ ਗਾ, ਉਹਦੇ ਕਾਰਨ ਹੀ ਫੁੰਸੀਆਂ ਹੁੰਦੀਆਂ ਨੇ। ਜਦੋਂ ਬੱਚਾ ਛੋਟਾ ਹੁੰਦਾ ਬਾਈ, ਉਹਦੀ ਸਕਿਨ ਸੋਫਟ ਹੁੰਦੀ ਹੈਗੀ ਤੇ ਮੱਛਰ ਜਦੋਂ ਲੜਦਾ ਉਹਦੇ ਕਾਰਨ ਇਹਨਾਂ ਦੇ ਹੋ ਜਾਂਦੀਆਂ ਨੇ ਫੁੰਸੀਆਂ, ਜਿਹਨੂੰ ਲੋਕ ਕਹਿ ਦਿੰਦੇ ਨੇ ਬਈ ਮਾਤਾ ਹੋ ਗਈ, ਇਹਦਾ ਇਹ ਇਲਾਜ ਕਰ ਦਿਉ, ਉਹਦਾ ਉਹ ਇਲਾਜ ਕਰ ਦਿਉ। ਵੀਰੇ ਯਾਰ ਜਦੋਂ ਵਾਧਾ ਵੱਧ ਜਾਂਦਾ ਫਿਰ ਤਾਂ ਮੁਸ਼ਕਿਲ ਹੀ ਹੋ ਜਾਂਦੇ ਨੇ ਇਲਾਜ ਕਰਨੇ। ਫਿਰ ਉਹ ਤੋਂ ਬਾਅਦ ਤੁਸੀਂ ਮੈਡੀਕਲ ਦਿਓਗੇ ਉਹਨੂੰ। ਮੈਡੀਕਲ ਵੀਰੇ ਜਦੋਂ ਆਪਾਂ ਛੋਟੇ ਬੱਚੇ ਨੂੰ ਸਟਾਰਟ ਕਰ ਲਿਆ ਮੈਡੀਕਲ ਦੇਣਾ, ਸਟਾਰਟਿੰਗ ਹੀ ਯਾਰ ਉਹਦੀ ਮੈਡੀਕਲ ਤੋਂ ਹੋ ਗਈ, ਗੋਲੀਆਂ ਤੋਂ ਹੋ ਗਈ, ਤੇ ਫਿਰ ਵੀਰੇ ਜਦੋਂ ਆਪਾਂ ਉਹਨਾਂ ਨੂੰ ਛੱਡਣਾ ਹੈ ਨਾ ਬਾਜ਼ੀਆਂ 'ਤੇ, ਤਾਂ ਕਿਤੇ ਨਾ ਕਿਤੇ ਯਾਰ ਉਹ ਮੈਡੀਕਲ ਨੇ ਨੁਕਸਾਨ ਤਾਂ ਕਰਨੇ ਹੀ ਆ, ਹੈ ਨਾ। ਤੇ ਭਰਾ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਸਲਾਹ ਦਿੰਦਾ ਵੀਰੇ, ਖੁੱਡਿਆਂ ਦੀ ਸਫਾਈ ਰੱਖੋ। ਤੁਹਾਡੇ ਬੱਚੇ ਡੋਲੀਆਂ 'ਚ ਪਲੀ ਜਾਂਦੇ ਨੇ ਤਾਂ ਡੋਲੀਆਂ ਆਪਦੀਆਂ ਕੱਢ ਕੇ ਪੰਜ ਚਾਰ ਦਿਨਾਂ ਤੋਂ ਉਹਨਾਂ ਨੂੰ ਧੋ ਚੰਗੀ ਤਰ੍ਹਾਂ, ਡੀਜ਼ਲ ਦੀ ਸਪਰੇਅ ਮਾਰੋ ਡੋਲੀਆਂ 'ਤੇ, ਵਾਇਰਸ ਵੂਇਰਸ ਨਹੀਂ ਆਉਂਦਾ ਵੀਰੇ। ਤੇ ਬਾਕੀ ਮੇਨ ਗੱਲ ਆ ਵੀ ਬਿੱਠਾਂ ਬੁੱਠਾਂ ਯਾਰ ਜੰਮਣ ਨਾ ਦਿਓ ਬਾਹਲੀਆਂ, ਹੈ ਨਾ। ਇਹਦੇ ਵਿੱਚ ਜਦੋਂ ਜੰਮਦੀਆਂ ਨੇ ਬਿੱਠਾਂ ਤਾਂ ਫਿਰ ਬੱਚਿਆਂ ਦੇ ਫੁੰਸੀਆਂ ਹੁੰਦੀਆਂ ਨੇ, ਫਿਰ ਹੋਰ ਅੱਖਾਂ ਆ ਜਾਂਦੀਆਂ ਨੇ, ਗੁੰਮ ਬਣ ਜਾਂਦੀ ਹੈ ਬਿੱਠਾਂ ਤੋਂ, ਫਿਰ ਉਹਨਾਂ ਦੀਆਂ ਅੱਖਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਮੇਨ ਅੱਖਾਂ ਵੀ ਆ ਜਾਂਦੀਆਂ ਨੇਗੀਆਂ। ਅਤੇ ਭਰਾ ਜਿਹੜੇ ਕਬੂਤਰਾਂ ਦੀ ਅੱਖਾਂ ਆਈਆਂ ਹੋਈਆਂ ਨੇ ਉਹਨਾਂ ਦੀ ਵੀ ਆਹੀ ਕਾਰਨ ਹੁੰਦਾ, ਬਿੱਠਾਂ ਦੇ ਕਾਰਨ ਹੀ ਅੱਖਾਂ ਆਉਂਦੀਆਂ ਨੇ। ਅਤੇ ਵੀਰੇ ਅੱਖਾਂ ਦਾ ਜਿਹੜਾ ਇਲਾਜ ਆ, ਜਿਹੜੀ ਆਪਾਂ ਆਪਾਂ ਆਪਣੀਆਂ ਅੱਖਾਂ ਦੇ ਵਿੱਚ ਦਵਾਈ ਪਾਉਂਦੇ ਹੈਗੇ, ਆਪਣੀ ਬੰਦਿਆਂ ਵਾਲੀ ਦਵਾਈ ਮੇਨ ਯਾਰ ਉਹ ਵਰਤਿਆ ਕਰੋ, ਉਹਦਾ ਬਹੁਤ ਵਧੀਆ ਰਿਜ਼ਲਟ ਆ, ਬਹੁਤ ਹੀ ਜ਼ਿਆਦਾ ਵਧੀਆ। ਆਪਣੇ ਬੱਚਿਆਂ ਦੀ ਇੱਕ ਵਾਰੀ ਜ਼ਿੰਦਗੀ 'ਚ ਅੱਖ ਆਈ ਸੀਗੀ ਆ ਪਿੱਛੇ ਜੇ, ਜਦੋਂ ਬਾਜ਼ੀਆਂ ਛੱਡੀ ਜਾਂਦੇ ਸੀ ਉਦੋਂ ਅੱਖਾਂ ਆ ਗਈਆਂ ਸੀ। ਅਤੇ ਉਦੋਂ ਮੈਂ ਉਹਨਾਂ ਦੇ ਲਿਆ ਕੇ ਯਾਰ ਮੈਨੂੰ ਕਿਸੇ ਨੇ ਕਿਹਾ ਸੀਗਾ, ਯਾਰ ਦੋਸਤ ਨੇ, ਵੀ ਵੀਰੇ ਉਹ ਦਵਾਈ ਵਰਤ ਅਤੇ ਉਹਦਾ ਬਹੁਤ ਵਧੀਆ ਰਿਜ਼ਲਟ ਆਇਆ। ਅਤੇ ਇੱਧਰ ਦੇਖ ਲਓ, ਆਪਾਂ ਤੁਹਾਡੇ ਸਾਹਮਣੇ ਟਰੇਆਂ ਟਰੂਆਂ ਜਮਾਂ ਸਾਫ਼ ਕਰਤੀਆਂ ਏ ਟੂ ਜ਼ੈਡ ਅਤੇ ਵਧੀਆ ਕਲੀਨ ਕਰਤਾ। ਅਤੇ ਵੀਰੇ ਸਫਾਈ ਦਾ ਯਾਰ ਵਿਸ਼ੇਸ਼ ਧਿਆਨ ਰੱਖਿਆ ਕਰੋ। ਅਤੇ ਇੱਧਰ ਆਪਾਂ ਜਿੱਥੇ ਡੋਲੀਆਂ ਆਪਣੀਆਂ ਲਾਉਣੀਆਂ ਨੇ, ਇੱਥੋਂ ਵੀ ਮੈਂ ਚੰਗੀ ਤਰ੍ਹਾਂ ਆਪਦਾ ਡਿਟੋਲ ਡਟੂਲ ਦਾ ਪੋਚਾ ਮਾਰਤਾ, ਸਫਾਈ ਕਰਤੀ ਅਤੇ ਕਲੀਨ ਕਰਤਾ ਜਿੱਥੇ ਡੋਲੀਆਂ ਆਪਾਂ ਰੱਖਣੀਆਂ ਨੇਗੀਆਂ। ਅਤੇ ਸਫਾਈ ਰੱਖੋ। ਅਤੇ ਆਜੋ ਦਿਖਾਉਣੇ ਅੱਗੇ। ਅਤੇ ਆਪਾਂ ਲਿਆ ਕੇ ਰੱਖਤੀਆਂ ਡੋਲੀਆਂ ਇੱਥੇ, ਉੱਤੇ ਛੱਡ ਤੇ ਆਪਣੇ ਤਿੰਨ ਕਬੂਤਰ ਜਿਹੜੇ ਖਾਲੀ ਬੈਠੇ ਨੇ ਅਤੇ ਚਾਰ ਛੱਡ ਤੀਆਂ ਕਬੂਤਰੀਆਂ ਜਿਨ੍ਹਾਂ ਦੀਆਂ ਜੋੜੀਆਂ ਆਪਾਂ ਲਾਉਣੀਆਂ ਨੇ ਹੁਣ ਦੁਬਾਰਾ ਤੋਂ। ਅਤੇ ਉੱਧਰ ਨਾਲ ਰੱਖ ਤੇ ਲਿਆ ਕੇ ਬੱਚੇ।
ਤੇ ਸਾਰੇ ਦੇਖ ਲਓ ਯਾਰ, ਸੋਹਣਾ ਵੀ ਲੱਗਦਾ ਗਾ, ਸਾਫ਼ ਸਫਾਈ ਕੀਤੀ ਹੋਈ ਸੋਹਣੀ ਲੱਗਦੀ ਹੈ। ਕੋਈ ਚਾਰ ਬੰਦੇ ਆਉਂਦੇ ਨੇ ਤਾਂ ਵਧੀਆ ਲੱਗਦਾ ਗਾ। ਸਾਫ਼ ਸਫਾਈ ਰੱਖੋ। ਆਪਾਂ ਵੀ ਦੇਖ ਲਓ ਯਾਰ, ਜੇ ਸਾਫ਼ ਸਫਾਈ ਹੁੰਦੀ ਆ ਤਾਂ ਆਪਾਂ ਤਾਂ ਹੀ ਤੰਦਰੁਸਤ ਹਾਂ। ਜੇ ਹੁਣ ਆਪਾਂ ਸਾਰਾ ਦਿਨ ਗੰਦ 'ਚ ਬੈਠੇ ਰਵਾਂਗੇ ਤਾਂ ਕਿਤੇ ਨਾ ਕਿਤੇ ਤਾਂ ਵੀਰੇ ਬਿਮਾਰੀਆਂ ਨੇ ਅਟੈਕ ਕਰਨੀ ਆ। ਅਤੇ ਮੇਨ ਸਫਾਈ ਰੱਖੋ, ਸਫਾਈ ਰੱਖੋਗੇ ਤੁਸੀਂ ਤਾਂ ਯਾਰ ਗਰੰਟੀ ਆਪਣੀ ਕੋਈ ਬਿਮਾਰੀ ਤੁਹਾਡੇ ਆਉਂਦੀ ਹੀ ਨਹੀਂ। ਅਤੇ ਆਹ ਰੁੱਤ ਦੇ ਵਿੱਚ ਵੀਰੇ ਘੁੰਮਣੀ ਵੀ ਆਉਂਦੀ ਆ, ਅੱਖਾਂ ਵੀ ਆਉਂਦੀਆਂ ਨੇ, ਅਤੇ ਆਹ ਜਿਹੜੀਆਂ ਤੁਸੀਂ ਫੁੰਸੀਆਂ ਵਾਲੀਆਂ ਮੈਨੂੰ ਕਹਿੰਦੇ ਹੋ, ਇਹ ਵੀ ਆਉਂਦੀ ਆ ਬਈ, ਇਹ ਰੁੱਤ ਦੇ ਵਿੱਚ ਹੀ ਆਉਂਦੀ ਆ। ਸੱਤਵਾਂ ਅਤੇ ਅੱਠਵਾਂ ਮਹੀਨਾ ਤਾਂ ਵੀਰੇ ਬਹੁਤ ਜ਼ਿਆਦਾ ਮਾੜਾ ਹੁੰਦਾ ਗਾ, ਇਹਦੇ ਵਿੱਚ ਬਿਮਾਰੀਆਂ ਬਹੁਤ ਆਉਂਦੀਆਂ ਨੇਗੀਆਂ। ਅਤੇ ਧਿਆਨ ਰੱਖਿਆ ਕਰੋ ਸਾਰੇ ਭਰਾ ਆਪਦੇ ਜਾਨਵਰਾਂ ਦਾ, ਸਫਾਈ ਰੱਖੋ, ਤੰਦਰੁਸਤ ਰਹਿਣਗੇ, ਨਾ ਹੀ ਕੋਈ ਬਿਮਾਰੀ ਆਊਗੀ, ਨਾ ਹੀ ਕਿਸੇ ਤਰ੍ਹਾਂ ਦਾ ਕੋਈ ਵਾਇਰਸ ਆਊਗਾ ਤੁਹਾਡੇ ਖੁੱਡੇ 'ਚ, ਅਤੇ ਪੂਰੀ ਤਰ੍ਹਾਂ ਵਧੀਆ ਰਹਿਣਗੇ ਫਿੱਟ ਅਤੇ ਤੰਦਰੁਸਤ ਕਬੂਤਰ। ਕਦੇ ਹਫ਼ਤੇ 'ਚ ਇੱਕ ਦੋ ਵਾਰੀ ਮਲਟੀ ਸਟਾਰ ਪਾ ਦਿਆ ਕਰੋ ਦਾਣਿਆਂ 'ਤੇ ਲਾ ਕੇ, ਲੇ ਫਿਫਟੀ ਟੂ ਪਾ ਦਿਆ ਕਰੋ ਦਾਣਿਆਂ 'ਤੇ ਲਾ ਕੇ, ਬਹੁਤੀ ਨਾ ਪਾਇਆ ਕਰੋ, ਹਫ਼ਤੇ 'ਚ ਦੋ ਕੁ ਵਾਰੀ ਯੂਜ ਕਰ ਲਿਆ ਕਰੋ ਅਤੇ ਬਹੁਤ ਆ ਗਈ। ਅਤੇ ਬਾਕੀ ਕਲੀ ਰੱਖਿਆ ਕਰੋ ਆਪਦੇ ਖੁੱਡਿਆਂ 'ਚ, ਜਦੋਂ ਤੁਸੀਂ ਖੁੱਡੇ ਸਾਫ਼ ਕਰਦੇ ਹੋ ਉਹ ਤੋਂ ਬਾਅਦ ਥੋੜ੍ਹੀ ਥੋੜ੍ਹੀ ਲਿਆ ਕੇ ਯਾਰ ਕਲੀ ਵਿਛਾ ਦਿਆ ਕਰੋ। ਕਲੀ ਬਹੁਤ ਚੰਗੀ ਚੀਜ਼ ਹੈਗੀ, ਬਿਮਾਰੀ ਆਉਣ ਦੀ ਚਾਂਸ ਹੀ ਨਹੀਂ ਰਹਿੰਦੀ ਕਲੀ ਨਾਲ। ਅਤੇ ਆਹ ਦੇਖ ਲਓ, ਆਪਾਂ ਇੱਧਰ ਵੱਡਾ ਖੁੱਡਾ ਵੀ ਸਾਫ਼ ਕਰਕੇ ਚੰਗੀ ਤਰ੍ਹਾਂ ਇਹਦੀ ਕਰਕੇ ਸਫਾਈ ਕਰਕੇ ਕਲੀਨ, ਅਤੇ ਤੁਹਾਡੇ ਸਾਹਮਣੇ ਆਪਾਂ ਕਲੀ ਲਿਆ ਕੇ, ਆਪਾਂ ਤਾਂ ਕਲੀ ਲਿਆ ਕੇ ਹੀ ਰੱਖਦੇ ਹਾਂ ਘਰੇ, ਮੈਂ ਤਾਂ ਪੰਜ ਦਸ ਕਿੱਲੋ ਪਈ ਰਹਿੰਦੀ ਹੈਗੀ ਅਤੇ ਲਿਆ ਕੇ ਆਪਾਂ ਰੱਖ ਦਿਆਂਗੇ। ਅਤੇ ਆਹ ਤੁਹਾਡੇ ਸਾਹਮਣੇ ਲਿਆ ਕੇ ਆਪਾਂ ਖਿਲਾਰ ਵੀ ਦਿੱਤੀ। ਅਤੇ ਦੇਖੋ ਯਾਰ, ਮੇਰੇ ਕਬੂਤਰ ਸਾਰੇ ਤੰਦਰੁਸਤ ਨੇ, ਤੁਹਾਡੇ ਸਾਹਮਣੇ ਬੱਚੇ ਵੀ ਫਿੱਟ ਨੇਗੇ, ਨਾ ਹੀ ਕੋਈ ਉਹਨਾਂ ਦੇ ਫੁੰਸੀ ਹੋਈ ਆ, ਨਾ ਹੀ ਕੋਈ ਫੋੜਾ ਹੋਇਆ। ਅਤੇ ਉਹਨਾਂ ਦੀ ਗਰੋਥ ਦੇਖ ਲਓ ਤੁਸੀਂ, ਇੱਕ ਬਰਾਬਰ ਬੱਚੇ ਨੇ, ਸਾਰਿਆਂ ਦੀ ਗਰੋਥ ਵਧੀਆ ਹੈਗੀ। ਅਤੇ ਆ ਜਾਓ ਚੱਲਦੇ ਆਂਗੇ ਅੱਗੇ। ਅਤੇ ਇੱਧਰ ਨਿਕਲ ਗਈ ਸੀ ਧੁੱਪ, ਅਤੇ ਧੁੱਪ ਨਿਕਲ ਗਈ ਅਤੇ ਆਪਾਂ ਬੱਚਿਆਂ ਨੂੰ ਲੈ ਕੇ ਆ ਗਏ ਕੋਠੀ ਦੇ ਉੱਤੇ ਅਤੇ ਬਿਠਾ ਤੇ ਲਿਆ ਕੇ ਛਾਤਰੀਆਂ 'ਤੇ। ਅਤੇ ਬਾਕੀ ਰੱਬ ਦਾ ਕੋਈ ਪਤਾ ਨਹੀਂ ਕਦੋਂ ਇਹ ਚੜ੍ਹ ਕੇ ਆ ਜੇ, ਦਸ ਕੁ ਮਿੰਟਾਂ ਬਾਅਦ ਧੁੱਪ ਕੱਢ ਲੈਂਦਾ, ਕਦੇ ਇਹ ਮੀਂਹ ਪਾਉਣ ਲੱਗ ਜਾਂਦਾ। ਅਤੇ ਯਾਰ ਦੋ ਦਿਨਾਂ ਦੀ ਤਾਂ ਰੈਗੂਲਰ ਹੀ ਬਾਰਿਸ਼ ਹੋਈ ਜਾਂਦੀ ਹੈ ਨਾ ਵੀਰੇ। ਅਤੇ ਬਾਕੀ ਹੁਣ ਦੇਖਦੇ ਆਂਗੇ, ਮੌਸਮ ਜਾਂ ਤਾਂ ਖਰਾਬ ਹੀ ਆ, ਬਸ ਥੋੜ੍ਹੀ ਥੋੜ੍ਹੀ ਧੁੱਪ ਨਿਕਲੀ ਹੋਈ ਆ। ਅਤੇ ਆਪਾਂ ਇੱਕ ਵਾਰੀ ਲਿਆ ਕੇ ਬਿਠਾ ਤੇ ਬੱਚੇ, ਮੈਂ ਕਿਹਾ ਚਲੋ ਕੀ ਪਤਾ ਨਾ ਆਵੇ ਮੀਂਹ, ਅਤੇ ਬਾਕੀ ਕੋਈ ਪਤਾ ਨਹੀਂ। ਅਤੇ ਆ ਜਾਓ ਹੁਣ ਆਪਾਂ ਬਿਠਾ ਕੇ ਬੱਚੇ ਆਪਾਂ ਚੱਲਦੇ ਆਂਗੇ ਥੱਲੇ। ਅਤੇ ਇੱਧਰ ਆ ਗਏ ਆਪਾਂ ਥੱਲੇ ਪੁਰਾਣੇ ਖੁੱਡੇ 'ਚ ਆਪਣੇ 'ਚ। ਅਤੇ ਇੱਧਰ ਵੀ ਮੈਂ ਇਹਦੀ ਵੀ ਚੰਗੀ ਤਰ੍ਹਾਂ ਸਫਾਈ ਕਰਕੇ ਇਹਦੇ ਵਿੱਚ ਵੀ ਲਿਆ ਕੇ ਵੀਰੇ ਕਲੀ ਵਿਛਾਤੀ ਅਤੇ ਵਧੀਆ ਕਲੀਨ ਕਰਤਾ, ਅਤੇ ਸਾਰੀਆਂ ਜੋੜੀਆਂ ਵਧੀਆ ਤੰਦਰੁਸਤ ਨੇ, ਤੁਹਾਡੇ ਸਾਹਮਣੇ ਬੈਠੇ ਨੇ ਕਬੂਤਰ, ਅਤੇ ਦੇਖ ਲਓ ਜਮਾਂ ਫਿੱਟ ਨੇਗੇ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਅਤੇ ਬੱਚੇ ਵਧੀਆ ਪਲੀ ਜਾਂਦੇ ਨੇ ਰੱਬ ਦੀ ਸੁੱਖ ਨਾਲ, ਗਰੋਥ ਗਰੂਥ ਵਧੀਆ ਕਰੀ ਜਾਂਦੇ ਨੇ। ਅਤੇ ਬਾਕੀ ਹੁਣ ਦੂਸਰੀ ਝੋਲੀ ਦੇਖਦੇ ਹਾਂ, ਵੀ ਬਾਬੇ ਦੀ ਮਿਹਰ ਨਾਲ ਕਿਵੇਂ ਦੀ ਹੁੰਦੀ ਆ। ਅਤੇ ਬਾਕੀ ਦੂਜੀ ਝੋਲੀ ਤਾਂ ਵਧੀਆ ਹੀ ਹੁੰਦੀ ਆ, ਪਹਿਲੀ ਝੋਲੀ 'ਚ ਹੀ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ ਸਾਰਿਆਂ ਨੂੰ, ਬਾਕੀ ਦੂਜੀ ਝੋਲੀ ਵਧੀਆ ਪਲ ਜਾਂਦੀ ਹੈਗੀ। ਬੱਚੇ ਬੁੱਚੇ ਉਹ 'ਚ ਮਰਨ ਦੇ ਚਾਂਸ ਹੁੰਦੇ ਨਹੀਂ ਗੇ, ਉਹੀ ਰੁੱਤ 'ਚ ਆ ਕੇ ਬੱਚੇ ਮਰਦੇ ਨੇ। ਇੱਧਰ ਆਪਣੀ ਨੀਲੀ ਨੇ ਵੀ ਆਂਡੇ ਰੱਖ ਰੱਖੇ ਨੇ, ਬਾਕੀ ਕਬੂਤਰਾਂ ਨੇ ਵੀ ਆਂਡੇ ਰੱਖ ਰੱਖੇ, ਬਾਕੀ ਬਰੀਡਿੰਗ ਪ੍ਰੋਸੈਸ ਬਹੁਤ ਵਧੀਆ ਚੱਲੀ ਜਾਂਦਾ ਯਾਰ। ਅਤੇ ਆਜੋ ਚੱਲਦੇ ਆਂਗੇ ਅੱਗੇ। ਅਤੇ ਤੁਹਾਨੂੰ ਮੈਂ ਕੀ ਕਹਿ ਕੇ ਹਟਿਆ ਸੀਗਾ, ਮੀਂਹ ਦਾ ਕੋਈ ਪਤਾ ਨਹੀਂ, ਅਤੇ ਆਹ ਆ ਗਿਆ ਚੜ੍ਹ ਕੇ। ਅਤੇ ਦੇਖ ਲਓ ਹੁਣ ਬਿਠਾ ਕੇ ਗਿਆ ਸੀ, ਅਜੇ ਪੰਦਰਾਂ ਮਿੰਟ ਹੋਏ ਨੇ ਅਤੇ ਮੀਂਹ ਆ ਗਿਆ। ਅਤੇ ਹੁਣ ਚੱਲਦੇ ਆ ਇਹਨਾਂ ਨੂੰ ਲੈ ਕੇ ਥੱਲੇ।
ਬੱਚਿਆਂ ਨੂੰ ਲੈ ਕੇ ਆਪਾਂ ਆ ਗਏ ਥੱਲੇ ਤੇ ਬੱਚੇ ਪਾਤੇ ਸਾਰੇ ਡੋਲੀ ਦੇ ਵਿੱਚ ਤੇ ਬੱਚੇ ਬੈਠੇ ਨੇ ਸਾਰੇ ਇੱਧਰ ਬਈ। ਤੇ ਹੁਣ ਚੱਲਦੇ ਹਾਂ ਆਪਾਂ ਅੱਗੇ, ਆਜੋ ਚੱਲੀਏ ਅੱਗੇ। ਬੱਚਿਆਂ ਨੂੰ ਪਾ ਕੇ ਜਾਲ ਦੇ ਵਿੱਚ ਤੇ ਆਪਾਂ ਆ ਗਏ ਰੱਤੇ ਹੋਰਾਂ ਕੋਲੇ, ਰੱਤੇ ਹੋਰਾਂ ਦੇ ਸੈਟਅਪ ਤੇ। ਤੇ ਇੱਧਰ ਬਈ ਸਫਾਈ ਇਹਨਾਂ ਦੀ ਵੀ ਆਪਾਂ ਪੂਰੀ ਕੀਤੀ ਹੋਈ ਹੈਗੀ, ਸਾਫ ਸਫਾਈ ਆ। ਤੇ ਰੱਤਾ ਆਪਣਾ ਬੈਠਾ ਹੈਗਾ ਬਈ ਇੱਧਰ ਕਿੱਲੀ ਦੇ ਉੱਤੇ ਤੇ ਇਹਦੀ ਕਬੂਤਰੀ ਬੈਠੀ ਹੈ ਬਈ ਆਪਦੇ ਬੱਚੇ ਦੇ ਉੱਤੇ। ਇਹਨਾਂ ਨੇ ਬੱਚਾ ਕੱਢ ਲਿਆ ਬਈ ਕੱਲ, ਤੇ ਦਿਖਾਉਣੇ ਆ ਤੁਹਾਨੂੰ ਮਾਰਦੀ ਬਈ ਇਹ, ਤੇ ਚੱਕ ਕੇ ਦਿਖਾਉਣੇ ਆ। ਦੇਖੋ ਬਈ, ਕਰੋ ਚੈੱਕ, ਬੱਚਾ ਕੱਢ ਲਿਆ। ਇਹ ਬੱਚਾ ਬਈ ਆਪਣਾ ਬਹੁਤ ਚੰਗੀ ਜੋੜੀ ਦਾ ਯਾਰ, ਤੇ ਐਤਕੀਂ ਮੈਨੂੰ ਲੱਗਦਾ ਜੋੜੀ ਉਹ ਆਂਡੇ ਖਰਾਬ ਕਰੂਗੀ। ਤੁਸੀਂ ਦੇਖ ਲਓ ਬਾਕੀ ਜੋੜੀਆਂ ਦੇ ਆਪਣੇ ਕੋਲੇ ਦੋ ਦੋ ਬੱਚੇ ਕਿੱਡੇ ਕਿੱਡੇ ਹੋ ਗਏ ਤੇ ਜੋੜੀਆਂ ਨੇ ਦੁਬਾਰਾ ਤੋਂ ਵੀ ਆਂਡੇ ਰੱਖ ਲਏ। ਤੇ ਉਹ ਜੋੜੀ ਦਾ ਇੱਕ ਬੱਚਾ ਹੈਗਾ ਆਹੀ, ਤੇ ਹੁਣ ਦੁਬਾਰਾ ਤੋਂ ਫੇਰ ਉਹਨੇ ਉਹਦੀ ਮਾਂ ਨੇ ਪਿਛਲੀ ਵਾਰੀ ਕੱਚੇ ਆਂਡੇ ਰੱਖ ਲਏ ਸੀ, ਐਤਕੀਂ ਫੇਰ ਉਹਦੀ ਮਾਂ ਨੇ ਬਈ ਇੱਕ ਹੀ ਆਂਡਾ ਰੱਖਿਆ ਹੈਗਾ। ਤੇ ਦੇਖੋ ਇਹ ਭਾਗਾਂ ਵਾਲਾ ਬਚਦਾ ਜਾਂ ਕੀ ਹੁੰਦਾ ਹੈਗਾ। ਤੇ ਬਾਕੀ ਛੱਡਦੇ ਆ ਇਹਨੂੰ ਕਬੂਤਰੀ ਦੇ ਥੱਲੇ ਬਈ, ਇਹ ਮਾਰਦੀ ਬਹੁਤ ਆ ਗਈ। ਤੇ ਇਹਨੂੰ ਰੱਖਤਾ ਆਪਾਂ ਥੱਲੇ ਤੇ ਕਬੂਤਰੀ ਬਹਿ ਗਈ ਉੱਤੇ ਬਈ। ਤੇ ਇੱਧਰ ਬੈਠਾ ਹੈਗਾ ਰੱਤਾ, ਤੇ ਦਿਖਾ ਕੇ ਇਹਨਾਂ ਨੂੰ ਆਪਾਂ ਚੱਲਦੇ ਹੁਣ ਵੱਡੇ ਸੈਟਅਪ ਦੇ ਵਿੱਚ ਤੇ ਦਿਖਾਉਣੇ ਆ ਤੁਹਾਨੂੰ ਉੱਧਰ ਵੀ ਕਿਹੜੇ ਕਿਹੜੇ ਜਾਨਵਰਾਂ ਨੇ ਆਪਣਿਆਂ ਨੇ ਦੁਬਾਰਾ ਤੋਂ ਬਰੀਡਿੰਗ ਪ੍ਰੋਸੈਸ ਸ਼ੁਰੂ ਕਰਤਾ। ਤੇ ਇੱਧਰ ਆ ਦੋਨੀ ਨੇ ਬਈ ਮੀਆਂ ਬੀਵੀ, ਹੋਰ ਇਹਨਾਂ ਦੇ ਨਾਲ ਆਪਾਂ ਕੋਈ ਨਹੀਂ ਛੱਡਿਆ ਹੋਇਆ। ਜਾਲ ਸਾਫ਼ ਆ ਚੰਗੀ ਤਰ੍ਹਾਂ, ਦਾਣੇ ਦੂਣੇ ਇਹਨਾਂ ਕੋਲ ਹੈਗੇ ਨੇ, ਪਾਣੀ ਇਹਨਾਂ ਦਾ ਵਧੀਆ ਪਿਆ ਹੈਗਾ। ਤੇ ਆਜੋ ਚੱਲਦੇ ਆ।
ਰੱਤੇ ਹੋਰਾਂ ਨੂੰ ਮਿਲ ਕੇ ਤੇ ਆਪਾਂ ਆ ਗਏ ਆਪਣੇ ਕਮਰੇ ਦੇ ਵਿੱਚ, ਜਿੱਧਰ ਨੇ ਆਪਣੀਆਂ ਸਾਰੀਆਂ ਜੋੜੀਆਂ। ਤੇ ਬਾਈ ਜਿਹੜੀ ਜੋੜੀ ਦੀ ਆਪਾਂ ਤੁਹਾਨੂੰ ਗੱਲ ਕਰਦੇ ਸੀ, ਉਹਨਾਂ ਨੇ ਅੰਡਾ ਰੱਖਿਆ ਸੀ ਇੱਧਰ, ਤੇ ਇੱਧਰ ਬਾਈ ਉਹਨਾਂ ਨੂੰ ਦੁਬਾਰ ਤੋਂ ਯਾਰ ਕਬੂਤਰਾਂ ਨੇ ਮਾਰਨਾ ਸ਼ੁਰੂ ਕਰਤਾ ਤੇ ਉਹਨਾਂ ਨੇ ਆਪਦਾ ਅੰਡਾ ਛੱਡਤਾ। ਇੱਕ ਹੀ ਅੰਡਾ ਰੱਖਿਆ ਸੀ ਯਾਰ ਕਬੂਤਰੀ ਨੇ, ਤੇ ਡੋਲੀ ਇੱਥੋਂ ਆਪਾਂ ਚੱਕਤੀ ਸੀ, ਉਹਨਾਂ ਨੇ ਡੋਲੀ ਦੇ ਥੱਲੇ ਅੰਡਾ ਰੱਖਿਆ ਸੀ। ਹੁਣ ਆਪਾਂ ਉਹਨਾਂ ਦਾ ਅੰਡਾ ਕਿਤੇ ਦੂਸਰੀ ਜਗ੍ਹਾ ਸ਼ਿਫਟ ਕਰਤਾ, ਕਿੱਥੇ ਸ਼ਿਫਟ ਕੀਤਾ ਉਹ ਵੀ ਦਿਖਾਉਣੇ ਹੈਗੇ ਅੱਗੇ। ਤੇ ਦੇਖਦੇ ਹਾਂ ਉੱਥੇ ਵੀ ਕਬੂਤਰੀ ਬਹਿੰਦੀ ਹੁੰਦੀ ਹੈ ਜਾ ਕੇ। ਤੇ ਦੇਖੋ ਯਾਰ ਜੇ ਸੇਵਾ ਦਿੰਦੀ ਨਹੀਂ, ਆਪਾਂ ਨੂੰ ਕਿਸੇ ਹੋਰ ਜੋੜੇ ਥੱਲੇ ਰੱਖਣੀ ਪੈਣੇ ਨੇ, ਉਹ ਜੋੜੀ ਆਪਾਂ ਨੂੰ ਅੱਡ ਹੀ ਕਰਨੀ ਪੈਣੀ ਅੱਗੇ। ਹੁਣ ਦੇਖਦੇ ਹਾਂ ਉਹਨੂੰ ਕਬੂਤਰੀ ਨੂੰ ਸ਼ਾਇਦ ਨਾ ਹੀ ਪਾਈਏ ਯਾਰ, ਬੱਚੇ ਨਹੀਂ ਪਾਲੀ ਜਾਂਦੀ, ਖਰਾਬ ਕਰੀ ਜਾਂਦੀ ਉਹ। ਤੇ ਬਾਕੀ ਦਿਖਾਉਣੇ ਤੁਹਾਨੂੰ ਇੱਧਰ
ਜਿਹੜੀ ਜੋੜੀ ਨੇ ਇੱਥੇ ਬੱਚੇ ਪਾਲੇ ਸੀ, ਇਹਨੇ ਦੁਬਾਰਾ ਤੋਂ ਬਈ ਆਂਡੇ ਇੱਧਰ ਰੱਖ ਲਏ ਤੇ ਕਬੂਤਰੀ ਉੱਡ ਗਈ ਤੇ ਆਂਡੇ ਦੋਨੇ ਇੱਧਰ ਨੇ ਬਈ। ਆਹ ਜੋੜੇ ਨੇ ਆਪਣੇ ਨੇ ਜਿਹੜੇ ਨੇ ਇੱਥੇ ਬੱਚੇ ਪਾਲੇ ਸੀਗੇ, ਇਹਨੇ ਦੁਬਾਰਾ ਤੋਂ ਆਂਡੇ ਰੱਖ ਲਏ। ਤੇ ਆਜੋ ਚੱਲਦੇ ਹਾਂ ਅੱਗੇ, ਤੇ ਆਪਾਂ ਚੱਲਦੇ ਹਾਂ ਅੱਗੇ। ਤੇ ਇੱਧਰ ਪਏ ਨੇ ਆਪਣੇ ਇੱਕ ਜੋੜੇ ਦੇ ਆਂਡੇ ਬਈ, ਤੇ ਇਹਨਾਂ ਨੇ ਹਜੇ ਤੱਕ ਤੋੜੇ ਨਹੀਂ ਆਂਡੇ। ਤੇ ਦੇਖੋ ਅੱਜ ਕੱਲ੍ਹ ਦੇ ਵਿੱਚ ਇਹ ਟੁੱਟ ਜਾਣਗੇ, ਬੱਚੇ ਕੱਢਣ ਵਾਲੇ ਨੇ, ਬਹੁਤ ਟਾਈਮ ਹੋ ਗਿਆ ਰੱਖਿਆ ਨੂੰ, ਵੀਹ ਕੁ ਦਿਨ ਹੋਣ ਵਾਲੇ ਨੇ ਮੈਨੂੰ ਲੱਗਦਾ ਲਗਭਗ। ਤੇ ਹਜੇ ਤਾਂ ਫਿਲਹਾਲ ਕੋਈ ਤੇੜ ਤੂੜ ਆਈ ਨਹੀਂ ਆਂਡਿਆਂ 'ਚ, ਤੇ ਬਾਕੀ ਦੇਖਦੇ ਆ ਕਦੋਂ ਕੱਢਦੇ ਨੇਗੇ। ਬਾਕੀ ਨਿਕਲਣੇ ਚਾਹੀਦੇ ਨੇ ਦੋਨੇ ਬੱਚੇ, ਜੋੜੀ ਵਧੀਆ ਹੈਗੀ ਇਹ, ਸੇਵਾ ਦੇਈ ਜਾਂਦੀ ਹੈ। ਤੇ ਜਿਹੜੀ ਕਬੂਤਰੀ ਨੇ ਆਪਣੀ ਨੇ ਇੱਧਰ ਬਾਈ ਬੱਚੇ ਕੱਢੇ ਸੀਗੇ ਆਹ ਲਾਲ ਟੋਕਰੀ ਦੇ ਵਿੱਚ, ਤੇ ਇਹਨੇ ਵੀ ਦੁਬਾਰਾ ਤੋਂ ਆਂਡੇ ਰੱਖ ਲਏ, ਇਹਨੇ ਆਪਦੀ ਨਾਲ ਵਾਲੀ ਟੋਕਰੀ 'ਚ ਆਂਡੇ ਰੱਖ ਲਏ ਬਾਈ। ਤੇ ਦਿਖਾਉਣੇ ਆ ਤੁਹਾਨੂੰ, ਆਹ ਕਬੂਤਰੀ ਸਿਆਣੀ ਆ ਪਰ ਬਈ ਮਾਰਦੀ ਨਹੀਂ। ਤੇ ਇੱਧਰ ਦੋਨੇ ਆਂਡਿਆਂ ਨੇ ਰੱਖ ਲਏ ਬਾਈ। ਵਧੀਆ ਬੱਚੇ ਪਾਲਦੇ ਨੇ ਇਹਨਾਂ ਨੇ, ਪਹਿਲਾਂ ਵਧੀਆ ਬੱਚੇ ਪਾਲੇ ਨੇ। ਤੇ ਆਹ ਜੋੜੀ ਦੇ ਬੱਚੇ ਵੀ ਤੁਹਾਨੂੰ ਦਿਖਾਉਣੇ ਆ, ਜ਼ੂਮ ਕਰਦੇ ਆ ਥੋੜ੍ਹਾ ਜਿਹਾ ਇਹਨਾਂ ਤੇ। ਤੇ ਆਹ ਜੋੜੀ ਦੇ ਬੱਚੇ ਵੀ ਬਾਈ ਏਡੇ ਏਡੇ ਹੋ ਗਏ, ਦੇਖ ਲਓ। ਇਹਨਾਂ ਨੂੰ ਆਪਾਂ ਥੋੜ੍ਹੇ ਦਿਨਾਂ ਤੱਕ ਚੱਕਦੇ ਹਾਂ, ਹਜੇ ਹੋਰ ਥੋੜ੍ਹੇ ਦਿਨ ਰਹਿਣ ਦਿਓ ਇਹਨਾਂ ਨੂੰ ਮਾਂ ਪਿਓ ਦੇ ਕੋਲੇ, ਤੇ ਚੱਕ ਲਾਂਗੇ ਜਲਦੀ। ਤੇ ਬਾਕੀ ਚੱਲਦੇ ਹਾਂ ਅੱਗੇ। ਤੇ ਇੱਧਰ ਬੈਠੀ ਆ ਆਹ ਕਬੂਤਰੀ ਬਈ, ਇਹਨੇ ਵੀ ਦੋਨੇ ਅੰਡੇ ਰੱਖ ਲਏ। ਇਹ ਉਹ ਕਬੂਤਰੀ ਆ ਬਈ ਜਿਹਨੇ ਪਹਿਲਾਂ ਆਹ ਟੋਕਰੀ ਦੇ ਵਿੱਚ ਆਂਡੇ ਰੱਖੇ ਸੀਗੇ, ਇੱਕ ਹੀ ਬੱਚਾ ਬਚਿਆ ਸੀ ਇਹਨਾਂ ਦੇ, ਇੱਕ ਮਰ ਗਿਆ ਸੀਗਾ। ਇਹਨਾਂ ਨੇ ਦੁਬਾਰਾ ਤੋਂ ਇੱਧਰ ਆਂਡੇ ਰੱਖ ਲਏ, ਬਹੁਤ ਡਰਦੀ ਹੈਗੀ, ਦੇਖੋ ਪਹਿਲਾਂ ਹੀ ਉੱਡ ਗਈ। ਤੇ ਇੱਧਰ ਰੱਖ ਲਏ ਨੇ ਆਂਡੇ। ਤੇ ਇੱਕ ਜੋੜਾ ਜਿਹੜਾ ਆਪਾਂ ਪੁਰਾਣੇ ਖੁੱਡੇ ਚੋਂ ਲਿਆ ਕੇ ਛੱਡਿਆ ਸੀ ਇੱਧਰ, ਤੇ ਉਹਨੇ ਰੱਖ ਲਏ ਇੱਧਰ ਆਹ ਟੋਕਰੀ ਦੇ ਵਿੱਚ ਆਂਡੇ। ਤੇ ਜਿਹੜੇ ਆਂਡੇ ਦੀ ਆਪਾਂ ਤੁਹਾਨੂੰ ਗੱਲ ਕਰਦੇ ਆਪਾਂ ਸ਼ਿਫਟ ਕੀਤਾ ਬਾਈ, ਉਹ ਕੀਤਾ ਗਾ ਆਪਾਂ ਇੱਧਰ, ਇੱਧਰ ਪਿਆ ਗਾ ਆਂਡਾ, ਆਂਡਾ ਇੱਕ ਹੀ ਰੱਖਿਆ ਦੇਖ ਲਓ ਕਬੂਤਰੀ ਨੇ। ਤੇ ਬਾਕੀ ਹੁਣ ਦੇਖਦੇ ਹਾਂ ਸ਼ਾਇਦ ਹੀ ਬੱਚਾ ਨਿਕਲੇ, ਪਤਾ ਨਹੀਂ ਨਿਕਲੇ ਨਾ ਨਿਕਲੇ, ਅਰੇ ਆਂਡਾ ਖਰਾਬ ਕਰਤਾ। ਤੇ ਬੱਚਾ ਆਹ ਜੋੜੇ ਦਾ ਆਪਣੇ ਕੋਲ ਇੱਕ ਹੀ ਹੈਗਾ। ਤੇ ਬਾਕੀ ਚੱਲਦੇ ਆਂਗੇ ਅੱਗੇ, ਤੇ ਅੱਜ ਦਿਖਾਉਣੇ ਆ ਇੱਕ ਕਬੂਤਰੀ ਨੇ ਆਪਣੀ ਨੇ ਇੱਧਰ ਰੱਖ ਲਏ ਆਂਡੇ, ਇਹ ਵੀ ਤੁਹਾਨੂੰ ਚੈੱਕ ਕਰਵਾਉਣੇ ਹੈਗੇ। ਦੇਖੋ ਕਰੋ ਚੈੱਕ, ਇੱਧਰ ਰੱਖ ਲਏ ਆਂਡਿਆਂ ਨੇ, ਆਹ ਪਏ ਨੇ ਆਹ ਟੋਕਰੀ ਦੇ ਵਿੱਚ। ਤੇ ਬਾਕੀ ਇੱਧਰ ਵੀ ਆਪਾਂ ਕਲੀ ਵਿਛਾਤੀ ਸੀ ਬਈ ਕੱਲ੍ਹ ਸਾਫ਼ ਕਰਕੇ ਖੁੱਡੇ, ਤੇ ਟਰੇਆਂ, ਪਿੱਲੀ, ਇੱਟ, ਸਰ੍ਹੋਂ, ਕਣਕ, ਸਾਰਾ ਕੁਝ ਫੀਡ ਫੂਡ ਇਹਨਾਂ ਕੋਲੇ ਵਧੀਆ ਪਈ ਆ। ਤੇ ਕੱਲ੍ਹ ਇਹਨਾਂ ਦਾ ਵੀ ਆਪਾਂ ਕੁੱਜਾ ਚੰਗੀ ਤਰ੍ਹਾਂ ਭਾਂਡਿਆਂ ਵਾਲੀ ਸਾਬਣ ਨਾਲ ਧੋ ਕੇ ਵਧੀਆ ਸਾਫ਼ ਕਰਕੇ ਵਿੱਚੋਂ ਕਲੀਨ ਕਰਕੇ ਨਵਾਂ ਪਾਣੀ ਦੇਤਾ ਸੀ ਇਹਨਾਂ ਨੂੰ। ਤੇ ਬਾਕੀ ਸੈੱਟ ਆ ਕੰਮ। ਤੇ ਅੱਜ ਚੱਲਦੇ ਆਂਗੇ ਅੱਗੇ ਪੁਰਾਣੇ ਖੁੱਡੇ ਦੇ ਵਿੱਚ ਤੇ ਦਿਖਾਉਣੇ ਆ ਤੁਹਾਨੂੰ ਉੱਧਰ ਜਾਨਵਰ। ਆ ਜਾਓ। ਪੁਰਾਣੇ ਖੁੱਡੇ 'ਚ ਜਾਣ ਤੋਂ ਪਹਿਲਾਂ ਮੈਂ ਕਿਹਾ ਤੁਹਾਨੂੰ ਦਿਖਾ ਦਈਏ ਆਪਾਂ ਇੱਧਰ ਕਬੂਤਰ ਬਈ, ਇਹਨਾਂ ਦੇ ਜੋੜੇ ਪਾਉਣੇ ਨੇ ਅੱਜ, ਦੇਖਦੇ ਆਂ ਕਰਦੇ ਆਂ ਸਿਲੈਕਟ। ਉਹ ਕਬੂਤਰ ਵੀ ਜਿਹੜੇ ਤਿੰਨ ਉੱਤੇ ਬੈਠੇ ਨੇ ਬਈ, ਉਹਨਾਂ ਨੂੰ ਵੀ ਅੱਜ ਜੋੜਿਆਂ 'ਚ ਛੱਡਦੇ ਆਂ। ਇੱਕ ਕਬੂਤਰ ਨੂੰ ਨਹੀਂ ਛੱਡਣਾ ਹਜੇ ਆਪਾਂ, ਸਿਰਫ ਕਾਲੇ ਕੰਡ ਵਾਲੇ ਨੂੰ। ਉਹਦੇ ਨਾਲ ਦੀ ਕਬੂਤਰੀ ਹਜੇ ਖਾਲੀ ਹੋਈ ਨਹੀਂ ਬਈ, ਉਹਨੇ ਹਜੇ ਆਂਡੇ ਰੱਖੇ ਨਹੀਂ। ਦੇਖੋ ਜਦੋਂ ਖਾਲੀ ਹੁੰਦੀ ਆ, ਆਹ ਕਬੂਤਰ ਨੂੰ ਉਹਦੇ ਨਾਲ ਪਾਉਣ, ਤੇ ਬਾਕੀ ਦੋ ਕਬੂਤਰਾਂ ਦੀ ਅੱਜ ਜੋੜੀਆਂ ਸਿਲੈਕਟ ਕਰਦੇ ਆ ਵੀ ਕਿਹੜੀਆਂ ਕਬੂਤਰੀਆਂ ਨਾਲ ਪਾਈਏ। ਤੇ ਇੱਧਰ ਕਬੂਤਰੀਆਂ ਚਾਰੇ ਬੈਠੀਆਂ ਨੇ, ਇਹ ਵੀ ਤੰਦਰੁਸਤ ਨੇਗੀਆਂ, ਫਿੱਟ ਹੋ ਗਈਆਂ ਦੁਬਾਰਾ ਤੋਂ। ਤੇ ਇਹਨਾਂ ਨੂੰ ਦੇਖਦੇ ਆਂਗੇ ਵੀ ਕਿਹੜੇ ਕਬੂਤਰਾਂ ਦੇ ਨਾਲ ਸੈੱਟ ਕਰੀਏ।
ਤੇ ਬਾਕੀ ਪਾ ਕੇ ਜੋੜੇ ਤੁਹਾਨੂੰ ਜ਼ਰੂਰ ਦਿਖਾਵਾਂਗੇ ਵੀ ਕਿਹੜੇ ਕਬੂਤਰ ਦੇ ਨਾਲ ਕਿਹੜੀ ਕਬੂਤਰੀ ਪਾਤੀ। ਤੇ ਆਜੋ ਚੱਲਦੇ ਹਾਂ ਆਪਾਂ ਆਪਣੇ ਪੁਰਾਣੇ ਸੈਟਅਪ ਦੇ ਵਿੱਚ। ਆਪਾਂ ਆ ਗਏ ਆਪਣੇ ਬਾਹਰਲੇ ਖੁੱਡੇ ਦੇ ਵਿੱਚ ਤੇ ਇੱਧਰ ਦਿਖਾਉਣਾ ਤੁਹਾਨੂੰ, ਇੱਧਰ ਵੀ ਬਰੀਡਿੰਗ ਪ੍ਰੋਸੈਸ ਵਧੀਆ ਚੱਲੀ ਜਾਂਦਾ। ਆਹ ਕਬੂਤਰੀ ਵੀ ਦੁਬਾਰਾ ਤੋਂ ਆਂਡੇ ਰੱਖਣ ਵਾਲੀ ਹੈ। ਇਹ ਉਹ ਜੋੜਾ ਬਈ ਜਿਹੜਾ ਜਾਲ 'ਚ ਪਹਿਲਾਂ ਬੱਚੇ ਪਾਲ ਕੇ ਆਇਆ। ਇਹਨਾਂ ਥੱਲੇ ਐਕਤੀ ਆਪਾਂ ਜੋੜੇ ਥੱਲੇ ਬੱਚੇ ਚੇਂਜ ਕਰਨੇ ਨੇ, ਆਂਡੇ ਚੇਂਜ ਕਰਾਂਗੇ। ਇਹਨਾਂ ਨੂੰ ਬੱਚੇ ਪਲਵਾਉਣ ਦੋ ਐਕਤੀ, ਦੇਖਦੇ ਹਾਂ ਜੋੜੀ ਬੱਚੇ ਵਧੀਆ ਪਾਲਦੀ ਹੈ। ਹਜੇ ਆਂਡੇ ਰੱਖੇ ਨਹੀਂ, ਅੱਜ ਕੱਲ੍ਹ ਦੇ ਵਿੱਚ ਵਿੱਚ ਦੁਬਾਰਾ ਤੋਂ ਕਬੂਤਰੀ ਆਂਡੇ ਰੱਖ ਲੂ ਬਈ। ਤੇ ਉੱਧਰ ਉਹ ਜੋੜੇ ਨੇ ਆਂਡੇ ਰੱਖ ਲਏ, ਉੱਧਰ ਉਹ ਜੋੜੇ ਨੇ ਆਂਡੇ ਰੱਖ ਲਏ ਤੇ ਉੱਧਰ ਆਪਣੀ ਡੱਬੀ ਕਬੂਤਰੀ ਨੇ ਵੀ ਆਂਡਾ ਰੱਖ ਲਿਆ। ਇੱਧਰ ਬੈਠੀ ਹੈ ਆਪਣੀ ਨੀਲੀ ਰੱਤੀ ਕਬੂਤਰੀ, ਇਹਨੇ ਵੀ ਆਂਡੇ ਰੱਖ ਲਏ। ਤੇ ਇੱਧਰ ਬਈ ਇੱਕ ਜੋੜੇ ਨੇ ਇੱਧਰ ਆਂਡੇ ਰੱਖੇ ਹੋਏ ਨੇ, ਇੱਧਰ ਰੱਖੇ ਹੋਏ ਨੇ ਉਹ ਨੀਲੀ ਕਬੂਤਰੀ ਨੇ। ਤੇ ਸਾਰਿਆਂ ਨੇ ਲਗਭਗ ਆਂਡੇ ਰੱਖ ਹੀ ਲਏ ਬਈ। ਤੇ ਇੱਧਰੋਂ ਆਪਾਂ ਖੁੱਡੇ ਦੀ ਚੰਗੀ ਤਰ੍ਹਾਂ ਕੱਲ੍ਹ ਸਫਾਈ ਕਰਤੀ ਸੀਗੀ, ਕਲੀਨ ਕਰਤਾ ਸੀ ਬਿਲਕੁਲ, ਤੇ ਕਲੀ ਕੁਲੀ ਸਿੱਟਤੀ ਲਿਆ ਕੇ, ਤੇ ਦਾਣੇ ਵੀ ਪਏ ਨੇ ਇਹਨਾਂ ਕੋਲੇ, ਤੇ ਬਾਕੀ ਇੱਕ ਦੋ ਵਜੇ ਤੱਕ ਪਾਵਾਂਗੇ ਦਾਣੇ। ਤੇ ਇੱਧਰ ਬੈਠੀ ਆਹ ਜੋੜੀ ਯਾਰ, ਇਹ ਆਪਣੀ ਸ਼ਾਇਦ ਹੀ ਆਂਡੇ ਰੱਖੇ। ਇਹਨੂੰ ਛੱਡੀ ਨੂੰ ਵੀ ਦੇਖ ਲਓ, ਅੱਜ ਮਹੀਨਾ ਹੋ ਗਿਆ, ਕੋਈ ਇਹਨਾਂ ਦੀ ਉਂਗ ਸੁੰਗ ਨਹੀਂ ਵੀ ਆਂਡੇ ਰੱਖੂਗੀ ਕਿ ਰੱਖਦੀ ਨਹੀਂ। ਮੇਰੇ ਹਿਸਾਬ ਨਾਲ ਇਹ ਜੋੜਾ ਆਪਣਾ ਆਂਡੇ ਰੱਖਦਾ ਨਹੀਂ ਬਈ, ਸ਼ਾਇਦ ਹੀ ਰੱਖੇ ਆਂਡੇ। ਤੇ ਬਾਕੀ ਸਾਰੇ ਜੋੜੇ ਤੰਦਰੁਸਤ ਨੇ, ਫਿੱਟ ਨੇ ਤੇ ਬੱਚੇ ਵਧੀਆ ਪਾਲੀ ਜਾਂਦੇ ਨੇ, ਆਂਡੇ ਵਧੀਆ ਰੱਖੀ ਜਾਂਦੇ ਨੇ। ਦੂਜੀ ਝੋਲੀ ਦੇਖਦੇ ਆਂ ਵੀ ਕਬੂਤਰ ਕਿਵੇਂ ਪਾਲਦੇ ਨੇ। ਬਾਕੀ ਪਹਿਲੀ ਝੋਲੀ 'ਚ ਹੀ ਥੋੜ੍ਹੀਆਂ ਜਿਹੀਆਂ ਪ੍ਰੋਬਲਮ ਆਉਂਦੀਆਂ ਹੁੰਦੀਆਂ ਨੇ, ਦੂਜੀ ਝੋਲੀ ਤਾਂ ਆਰਾਮ ਨਾਲ ਪਲ ਜਾਂਦੀ ਹੁੰਦੀ ਹੈਗੀ, ਉਹਦੇ ਵਿੱਚ ਕੋਈ ਏਡਾ ਬਾਹਲਾ ਵੱਡਾ ਖਾਸ ਚੱਕਰ ਆਉਂਦਾ ਨਹੀਂਗਾ। ਤੇ ਬਾਕੀ ਦੇਖਦੇ ਆਂ ਕੀ ਬਣਦਾ ਕੀ ਨਹੀਂ ਬਣਦਾ। ਬੱਚੇ ਆਪਣੇ ਕੋਲ ਉੱਨੀ ਵੀਹ ਹੋ ਰਹੇ ਨੇ ਤੇ ਐਤਕੀ ਵੀਹ ਪੱਚੀ ਬੱਚੇ ਆਪਣੇ ਐਤਕੀ ਆ ਜਾਣੇ ਨੇ ਬਾਈ। ਪੰਤਾਲੀ ਛਿਆਲੀ ਬੱਚਿਆਂ ਦੇ ਲਗਭਗ ਆਪਣੇ ਕੋਲੇ ਬੱਚੇ ਹੋ ਜਾਣਗੇ। ਤੇ ਬਾਕੀ ਅੱਗੇ ਦੇਖਦੇ ਹਾਂ ਫਿਰ ਕਿਹੜੇ ਜੋੜਿਆਂ ਨੂੰ ਪਾ ਕੇ ਹੋਰ ਬੱਚੇ ਕਿੰਨੇ ਕੁ ਲੈਣੇ ਨੇ। ਆਪਾਂ ਐਵਰੇਜ ਅੱਸੀ ਕੁ ਬੱਚੇ ਲੈਂਦੇ ਆਂਗੇ, ਉਹ ਤੋਂ ਜ਼ਿਆਦਾ ਆਪਾਂ ਲੈਂਦੇ ਨਹੀਂ ਬਈ। ਤੇ ਬਾਕੀ ਦੇਖਾਂਗੇ ਕੀ ਬਣਦਾ ਹੈਗਾ। ਤੇ ਇੱਧਰ ਆਪਣੇ ਡੱਬੇ ਨੇ ਵੀ ਆਂਡੇ ਰੱਖੇ ਹੋਏ ਨੇ ਬਈ। ਆਹ ਬੈਠਾ ਹੈਗਾ ਡੱਬਾ ਕਬੂਤਰ, ਇਹ ਵੀ ਆਪਣਾ ਕਬੂਤਰ ਬਈ ਦੋ ਬਾਜ਼ੀਆਂ ਜਿੱਤਿਆ ਹੈਗਾ, ਦੋ ਬਾਜ਼ੀਆਂ ਜਿੱਤਿਆ ਹੈਗਾ ਇਸ ਵਾਰ। ਇਹ ਆਪਣਾ ਗੁਰਜੰਟ ਦੇ ਕੋਲੋਂ ਆਇਆ ਹੈਗਾ ਕਬੂਤਰ। ਇਹ ਕਬੂਤਰ ਵੀ ਬਈ ਤੁਹਾਨੂੰ ਦੱਸਦਾ, ਜਿਹੜੀ ਕਬੂਤਰੀ ਆਪਣੀ ਲਾਲ ਤੇ ਕਾਲੇ ਟੂਸੇ ਵਾਲੀ ਦੋ ਬਾਜ਼ੀਆਂ ਜਿੱਤੀ ਆ ਨਾ, ਇਹਦਾ ਤੇ ਉਹਦਾ ਪਿਓ ਬਈ, ਮਤਲਬ ਉਹਦੇ ਭਾਈ ਦਾ ਪੁੱਤ ਆ ਇਹ, ਉਹ ਕਬੂਤਰੀ ਦੇ ਭਾਈ ਦਾ ਪੁੱਤ ਹੈਗਾ। ਉਹ ਕਬੂਤਰੀ ਦਾ ਪਿਓ ਇਹਦਾ ਦਾਦਾ ਆਹ ਕਬੂਤਰ ਦਾ। ਇਹ ਕਬੂਤਰ ਵੀ ਐਤਕੀ ਦੋ ਬਾਜ਼ੀਆਂ ਜਿੱਤਿਆ ਬਈ। ਇਹ ਗੁਰਜੰਟ ਕੋਲੇ ਵਗ ਗਿਆ ਸੀ ਲੁਧਿਆਣੇ ਤੇ ਉੱਥੇ ਦੋ ਬਾਜ਼ੀਆਂ ਜਿੱਤਿਆ ਹੈਗਾ। ਇਸ ਵਾਰ ਆਪਾਂ ਲਿਆ ਇਸ ਬਈ ਤੇ ਆਪਾਂ ਇਹਨੂੰ ਪਾਤਾ ਬਰੀਡਿੰਗ ਦੇ ਵਿੱਚ, ਇਹ ਬੱਚੇ ਕੱਢੀ ਜਾਂਦਾ ਹੈਗਾ। ਤੇ ਦੇਖੋ ਆਹ ਕਬੂਤਰੀ ਦੇ ਨਾਲ, ਨੀਲੀ ਕਬੂਤਰੀ ਦੇ ਨਾਲ ਇਹਨੂੰ ਪਾਇਆ ਹੋਇਆ। ਆਹ ਨੀਲੀ ਕਬੂਤਰੀ ਬਹੁਤ ਜ਼ਿਆਦਾ ਉਡਾਵੀ ਆ ਬਈ, ਬਹੁਤ ਹੀ ਜ਼ਿਆਦਾ ਉਡਾਵੀ, ਤੇ ਇਹਦੇ ਨਾਲ ਪਾਇਆ। ਤੇ ਇਹ ਕਬੂਤਰ ਆਪਣਾ ਬੱਤ ਸਿਰ ਉੱਡਦਾ, ਬਾਹਲਾ ਉੱਚਾ ਜਾਂਦਾ ਨਹੀਂ, ਦੋ ਬਾਜ਼ੀਆਂ ਜਿੱਤਿਆ ਛੋਟੇ ਜਿਹੇ ਪਿੰਡਾਂ ਤੇ ਖੜ੍ਹ ਕੇ, ਤੇ ਤਾਂ ਕਰਕੇ ਆਪਾਂ ਜੋੜੀ ਲਾਤੀ ਇਹਦੇ ਨਾਲ। ਜੋੜੀ ਆਪਣੀ ਪਾਸ ਜਾਣੀ ਚਾਹੀਦੀ ਆ। ਬਾਕੀ ਦੇਖੋ ਕੀ ਬਣਦਾ ਹਨਾ।
ਤੇ ਉੱਧਰ ਬੈਠੀ ਹੈਗੀ ਡੱਬੀ, ਉਹ ਵੀ ਕਬੂਤਰੀ ਡੱਬੀ ਹੈ ਬਈ, ਅੱਧੀ ਚਿੱਟੀ ਆ ਤੇ ਅੱਧੀ ਕਾਲੀ ਆ। ਤੇ ਬਾਕੀ ਉਹਦੀ ਵੀ ਜੋੜੀ ਲਾਤੀ, ਉਹਨੇ ਵੀ ਆਂਡੇ ਰੱਖ ਲਏ। ਉੱਧਰ ਬੈਠਾ ਆਪਣਾ ਚੀਨਾ। ਤੇ ਬਾਕੀ ਬਰੀਡਿੰਗ ਪ੍ਰੋਸੈਸ ਚੱਲੀ ਜਾਂਦਾ ਵਧੀਆ। ਤੇ ਦੇਖਦੇ ਹਾਂ ਕੀ ਬਣਦਾ ਬਾਬੇ ਦੀ ਸੁੱਖ ਦੇ ਨਾਲ।
ਜਿਹੜੀ ਦਵਾਈ ਆਪਾਂ ਤੁਹਾਨੂੰ ਆਹ ਦਿਖਾਈ ਆ ਬਾਈ, ਇਹ ਹੈਗੀ ਆ ਸਪੈਸ਼ਲ ਮੱਛਰਾਂ ਵਾਸਤੇ। ਜੇ ਤੁਹਾਡੇ ਬੱਚਿਆਂ ਦੇ ਫੁੰਸੀਆਂ ਹੁੰਦੀਆਂ ਨੇ, ਤੁਸੀਂ ਜ਼ਿਆਦਾ ਕੇਅਰ ਨਹੀਂ ਕਰ ਸਕਦੇ, ਤਾਂ ਰਾਤ ਨੂੰ ਉਹਨਾਂ ਦੇ ਥੋੜ੍ਹੀ ਥੋੜ੍ਹੀ ਇਹ ਦਵਾਈ ਲਿਆਓ ਅਤੇ ਰਾਤ ਨੂੰ ਥੋੜ੍ਹੀ ਥੋੜ੍ਹੀ ਲਾ ਕੇ, ਮਤਲਬ ਉਹਨਾਂ 'ਤੇ ਘਸਾ ਕੇ ਮੋਢਿਆਂ ਜਿਹਾਂ 'ਤੇ ਅਤੇ ਰੱਖ ਦਿਆ ਕਰੋ, ਉਹਨਾਂ ਦੇ ਮੱਛਰ ਨਹੀਂ ਲੜਦਾ ਬਈ। ਆਹ ਦਵਾਈ ਦੇ ਨਾਲ ਬਹੁਤ ਵਧੀਆ ਰਿਜ਼ਲਟ ਆ ਅਤੇ ਬਹੁਤ ਹੀ ਜ਼ਿਆਦਾ ਬੈਨੀਫਿਟ ਨੇ ਆਹ ਦਵਾਈ ਦੇ। ਇਹ ਲਿਆਓ, ਆਸਾਨੀ ਨਾਲ ਤੁਹਾਨੂੰ ਤੁਹਾਡੇ ਸ਼ਹਿਰ ਦੇ ਵਿੱਚ ਮਿਲ ਜੂਗੀ ਅਤੇ ਆਹ ਦਵਾਈ ਲਾਇਆ ਕਰੋ ਆਪਦੇ ਬੱਚਿਆਂ ਦੇ। ਜੇ ਤੁਹਾਨੂੰ ਫੁੰਸੀਆਂ ਫੋੜਿਆਂ ਦੀ ਪ੍ਰੋਬਲਮ ਆ ਰਹੀ ਆ ਤਾਂ ਆਹ ਦਵਾਈ ਵਰਤੋ, ਇਹ ਰਾਤ ਨੂੰ ਲਾ ਕੇ ਰੱਖ ਦਿਆ ਕਰੋ ਅਤੇ ਫੋੜਾ ਫੁੰਸੀ ਨਹੀਂ ਹੋਊਗਾ, ਮੱਛਰ ਹੀ ਨਹੀਂ ਲੜੂਗਾ ਬੱਚਿਆਂ ਦੇ ਅਤੇ ਨਾ ਫਿਰ ਫੋੜਾ ਫੁੰਸੀ ਹੋਵੇ ਬਾਈ।
ਅਸੀਂ ਬਈ ਆਪਣਾ ਅੱਜ ਦਾ ਬਲੌਗ ਬਲੌਗ ਵਧੀਆ ਲੱਗਿਆ ਹੋਇਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਸਤਿ ਸ੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ।